Kabir ਕਿੰਨਾ ਕੁ ਸੀਮਤ ਦਾਇਰਾ ਵਿਚਾਰੇ ਦਾ, ਕਿਹਨੂੰ ਕਿਹਨੂੰ ਦੱਸ ਦੂ? ਦੱਸੂ ਤਾਂ ਉਸ ਜਿਹੜੇ ਧਾਰਮਿਕ ਆਦਮੀ ਹੋਵੇ। ਧਾਰਮਿਕ ਤਾਂ ਕੋਈ ਆਦਮੀ ਹੈ ਹੀ ਨਹੀਂ ਉਹਦੇ ਨਾਲ ਅਟੈਚ। ਮਗਰ ਵਾਲੇ ਨੇ ਵਿਚਾਰੇ, ਮਗਰ ਵਾਲੇ ਸੀਗੇ ਉਹ ਪਬਲਿਕ ਦੇ ਵਿੱਚ ਬਾਈਕਾਟ ਸੀ ਉਹਨਾਂ ਦਾ। ਮਗਰ ਸ਼ਹਿਰ ਨਾ ਵਸਿਆ ਹੋਇਆ ਹੁੰਦਾ, ਕਾਸ਼ੀ ਵਸ ਗਿਆ ਸ਼ਹਿਰ। ਮਗਰ ਨਾਰਦ ਨੇ ਤਪੱਸਿਆ ਕੀਤੀ ਹੈ, ਉੱਥੇ Gurmat ਹੈ, ਉੱਥੇ ਕੱਖ ਨਹੀਂ ਹੈਗਾ ਕਿ ਉਹਦੇ ਨਾਲ ਸਹਿਮਤ ਕੋਈ ਨਹੀਂ ਉਹ ਜਗ੍ਹਾ ਨਾਲ। ਜਿਹੜੀ ਜਗ੍ਹਾ ਨੂੰ ਕਬੀਰ ਕਹਿੰਦਾ ਪਹਿਲੇ ਦਰਸ਼ਨ ਮਗਰ ਪਾਇਓ, ਉਹਦੀ ਕੋਈ ਇੰਪੋਰਟੈਂਸ ਨਹੀਂ। ਅੰਮ੍ਰਿਤਸਰ ਦੀ ਇੰਪੋਰਟੈਂਸ ਹੈ, ਕਿਉਂਕਿ ਉੱਥੇ ਕਾਹਦੀ ਹੈ? ਉੱਥੇ ਦਰਸ਼ਨ ਹੋਇਆ ਕਿਸੇ ਨੂੰ? ਉਹ ਸਭ ਤੋਂ ਪਹਿਲਾ ਦਰਸ਼ਨ Guru Granth Sahib ਦਾ ਜਿਹੜਾ ਫਿਲਾਸਫੀ ਹੈ ਉਹਦਾ ਮਗਰ ਹੋਇਆ ਹੈ। ਤੁਹਾਡਾ ਕੋਈ ਉਹਦੇ ਨਾਲ ਰਿਸ਼ਤਾ ਹੀ ਨਹੀਂ, ਪਰ ਗੁਰੂਆਂ ਦਾ ਤਾਂ ਰਿਸ਼ਤਾ ਹੈਗਾ, ਬਾਣੀ ਗੁਰੂਆਂ ਨੇ ਵਿੱਚ ਰੱਖੀ ਹੈ। ਕਬੀਰ ਦਾ ਨਾਮ ਲਿਆ ਵੀ ਇਹ ਪਹਿਲਾਂ ਭਗਤ ਹੋਏ ਨੇ ਬਾਣੀ Gurbani 'ਚ। ਤੁਸੀਂ ਬੇਈਮਾਨ ਹੋ ਗਏ ਕਿਉਂ? ਕਾਸ਼ੀ ਵਾਲਿਆਂ ਨੇ ਕਰਤੇ ਨਾ, ਕਾਸ਼ੀ ਵਾਲੇ ਤੁਹਾਡੇ ਹੀ ਨੇ। ਕਾਸ਼ੀ ਵਾਲੇ ਪੜ੍ਹ ਕੇ, ਗੁਰਦਾਸ ਕਾਸ਼ੀ ਪੜ੍ਹ ਕੇ ਆਇਆ, ਕਾਸ਼ੀ ਦੇ ਪੰਡਤ ਨੇ ਜਿਹੜੇ ਨਿਰਮਲੇ ਨੇ ਸਾਰੇ ਕਾਸ਼ੀ ਵਾਲੇ ਨੇ। ਪੰਜ ਸਿੰਘ ਭੇਜੇ 10, ਇਹ ਤੁਸੀਂ ਜੋੜ ਲਿਆ ਕਾਸ਼ੀ, ਉਹ ਨਿਰਮਲੇ ਹੋ ਗਏ, ਕੋਲੋਂ ਜੋੜ ਲਿਆ। ਮੈਂ ਕਿੱਥੇ ਪੜ੍ਹ ਕੇ ਆਇਆ, ਮੇਰੇ ਨਾਲ ਗੱਲ ਕਰੋ। ਮੈਂ ਕਿੱਥੇ ਪੜ੍ਹ ਕੇ ਆਇਆ, ਮੇਰੇ ਨਾਲ ਗੱਲ ਕਰੋ। ਕਾਸ਼ੀ ਵਾਲੇ ਸਾਰੇ ਹੀ, ਇਹ ਤੁਹਾਡੇ ਕੋਲ ਹੈ ਕੀ, ਉਹ ਦਿਖਾਓ। ਸਾਰੇ ਧਰਮ ਨੇ, ਦੁਨੀਆ ਮਹਿੰਗੀ ਹੈ, ਕਾਸ਼ੀ ਵਾਲਿਆਂ ਕੋਲ ਕੀ ਹੈ? ਕਾਸ਼ੀ ਵਾਲਿਆਂ ਦਾ ਕਹਿ ਰਿਹਾ ਕਬੀਰ ਸਗਲ ਜਨਮ ਸ਼ਿਵਪੁਰੀ ਗਵਾਇਓ, ਮੇਰਾ ਜਨਮ ਹੀ ਗਵਾਤਾ ਇਹਨਾਂ ਨੇ ਕਾਸ਼ੀ ਵਾਲਿਆਂ ਨੇ। ਬਨਾਰਸ ਕੇ ਠੱਗ ਕਹਿ ਰਿਹਾ ਓਹੋ, ਤੁਸੀਂ ਕਹਿੰਦੇ ਹੋ ਕਾਸ਼ੀ ਉੱਤੇ ਪੜ੍ਹ ਕੇ ਆਇਆ, ਤਾਂ ਠੱਗ ਹੀ ਪੜ੍ਹ ਕੇ ਆਇਆ। ਫਿਰ ਜੇ ਪੜ੍ਹ ਕੇ ਵੀ ਆਇਆ, ਠੱਗੀ ਠੱਗ ਬਣ ਕੇ ਆਇਆ ਉਹ ਗੁਰਦਾਸ, ਫਿਰ ਉੱਥੋਂ ਠੱਗੀ ਉਹ ਮਾਰੀ ਹੈ, ਹੋਰ ਕੀ ਕੀਤਾ? 12 ਲਿਖ ਕੇ ਠੱਗੀ ਨਹੀਂ ਹੈ ਉਹ, 12 ਲਿਖ ਕੇ ਠੱਗੀ ਮਾਰੀ ਹੈ ਸਿੱਖਾਂ ਨਾਲ। 12 ਦਾ ਪ੍ਰਚਾਰ ਠੱਗ ਪ੍ਰਚਾਰ ਹੈ ਸਾਰਾ। ਨਹੀਂ ਤੇ ਬਹਿ ਜਾਓ, ਆਜੋ ਦੇਖੋ, ਡਿਸਕਸ ਕਰ ਲਓ, ਵਿਚਾਰ ਕਰਕੇ ਦੇਖੋ ਬੈਠ ਕੇ। ਸਵਾਦ ਹੈ ਮੈਦਾਨ 'ਚ, ਸਾਰੇ ਧਰਮ ਇਕੱਠੇ ਕਰ ਲੈਂਦੇ ਹਾਂ, ਬੜੇ ਬੜੇ ਵਕੀਲ ਇਕੱਠੇ ਕਰ ਲਓ, ਬੜੇ ਬੜੇ ਇਮਾਨਦਾਰ ਇਕੱਠੇ ਕਰੋ, ਕਰੀਮ ਇਕੱਠੀ ਕਰੋ ਸਿੱਖਾਂ ਦੀ, ਫਿਰ ਤੁਹਾਨੂੰ ਦੱਸਦਾ ਮੈਂ ਕੀ ਹੈ ਤੁਹਾਡੇ ਪੱਲੇ। ਠੱਗੀਆਂ ਮਾਰੀਆਂ ਨੇ ਹੁਣ ਤਾਈਂ ਤੁਸੀਂ, ਠੱਗੀਆਂ ਮਾਰ ਕੇ ਕੋਠੀਆਂ ਬਣਾਈਆਂ ਨੇ, ਠੱਗੀਆਂ ਮਾਰ ਕੇ ਗੋਲਕਾਂ ਲੁੱਟੀਆਂ ਨੇ, ਠੱਗੀ ਮਾਰਨ ਨੂੰ ਗੁਰਦੁਆਰੇ ਬਣਾਏ ਸੀ।
ਠੱਗੀਆਂ ਮਾਰਨ ਨੂੰ ਬਣਾਏ ਤੇ ਠੱਗੀਆਂ ਮਾਰਦੇ ਨਹੀਂ ਹੁਣ। ਇਹ ਸਾਰੇ ਠੱਗ ਨੇ, ਕਿਉਂਕਿ ਬਨਾਰਸ ਵਾਲਿਆਂ ਨਾਲ ਥੋੜੀ ਸਾਂਝ ਹੈ ਤਾਂ ਠੱਗੀਆਂ ਮਾਰ। ਜੇ ਬਨਾਰਸ ਵਾਲਿਆਂ ਨਾਲ ਸਾਂਝ ਨਾ ਹੁੰਦੀ ਤਾਂ ਸਿੱਖੀ ਦਾ ਹਾਲ ਨਹੀਂ ਸੀ ਹੁੰਦਾ, ਇੰਨੇ ਠੱਗ ਨਹੀਂ ਸੀ ਵੜ ਸਕਦੇ ਸਿੱਖੀ 'ਚ। ਗੁਰੂ ਘਰ 'ਚ ਇੰਨੇ ਠੱਗ ਵੜਨ ਦਾ ਮਤਲਬ ਕੀ? ਕਾਸ਼ੀ ਵਾਲਿਆਂ ਨੇ ਪਾੜ ਲਾ ਲਿਆ ਸ੍ਰੀ ਚੰਦ ਦੇ ਥਰੂ, ਸ੍ਰੀ ਚੰਦ ਦੇ ਥਰੂ ਪਾੜ ਲਾਇਆ। ਸ੍ਰੀ ਚੰਦ ਦੇ ਰਸਤੇ ਵੜੇ ਨੇ ਸਾਰੇ ਆ ਕੇ। ਸ੍ਰੀ ਚੰਦ ਨੂੰ ਠੱਗਾਂ ਨੇ ਆਪਣਾ ਨਾਲ ਲਾ ਲਿਆ, ਇਧਰ ਦੀ ਵਾੜ ਤੇ ਸਾਰੀ ਲੈ ਕੇ ਜੱਟਾਂ ਵਾਲੇ। ਹੁਣ ਇਹਨਾਂ ਨੇ ਇੱਕ ਕਾਸ਼ੀ ਦਾ ਜਿਹੜਾ ਹੈ ਵਿਚਾਰਧਾਰਾ, ਹਿੰਦੂ ਮਤ ਦੀ ਵਿਚਾਰਧਾਰਾ ਜਿਹੜੀ ਹੈ, ਇਹ ਵੇਦ ਦੇ ਖਿਲਾਫ ਹੈ, ਵੇਦ ਤੋਂ ਖਿਲਾਫ ਹੈ। ਤੁਲਸੀਦਾਸ ਦੀ ਰਮਾਇਣ ਨੂੰ ਮਾਨਤਾ ਇੱਥੇ ਮਿਲੀ ਹੈ ਜਿਹੜੀ ਵਾਲਮੀਕ ਤੇ ਉਲਟ ਹੈ, ਵਾਲਮੀਕੀ ਰਮਾਇਣ ਦੇ। ਇਹਨਾਂ ਨੇ ਮੋਹਰ ਲਾਈ ਹੈ ਵੀ ਉਹ ਠੀਕ ਹੈ। ਉਹ ਜੀ ਵਾਲਮੀਕ ਵਾਲੀ ਕਿਉਂ ਰੱਦ ਕੀਤੀ? ਉਹ ਕਾਸ਼ੀ ਮੱਤ ਨਾਲ ਤੁਹਾਡੇ ਵਾਲੀ ਮੱਤ ਨਾਲ ਫਿੱਟ ਨਹੀਂ ਆਉਂਦੀ। ਉਹ ਅਸਲੀ ਰਾਮ ਦੀ ਗੱਲ ਕਰਦੀ ਹੈ, ਤੁਸੀਂ ਨਕਲੀ ਰਾਮ ਦੀ ਗੱਲ ਕਰਨੀ ਸੀ, ਤੁਸੀਂ ਡੁਪਲੀਕੇਟ ਰਾਮ ਬਣਾਉਣਾ ਸੀ, ਉਹਨੇ ਬਣਾਤਾ। ਕੁਝ ਕਹਿ ਵੀ ਦਿੱਤਾ ਵੀ ਮੈਂ ਕਿਤੇ ਹੋਰ ਰਾਮ ਦੀ ਗੱਲ ਕੀਤੀ, ਇਹ ਵੀ ਕਹਿ ਦਿੱਤਾ, ਗੱਲ ਵੀ ਕਰ ਗਿਆ, ਵਿੱਚ ਇਹ ਵੀ ਕਹਿ ਦਿੱਤਾ। ਇਹ ਸਭ ਠੱਗੀਆਂ ਸੀਆਂ, ਪਬਲਿਕਾਂ ਮਾਰੀਆਂ, ਭਾਰਤ ਨੂੰ ਵਿਸ਼ਵ ਗੁਰੂ ਤੋਂ ਖਿੱਚ ਕੇ ਥੱਲੇ ਲਿਆਂਦਾ ਔਰ ਭਾਰਤ ਗੁਲਾਮ ਹੋਇਆ ਇਹਨਾਂ ਕਰਤੂਤਾਂ ਨਾਲ ਜਿਹੜੀਆਂ ਤੁਸੀਂ ਪਰਮੇਸ਼ਰ ਤੋਂ ਖਿਲਾਫ ਹੋਏ, ਉਹਦੇ ਪਲਾਨ ਤੋਂ ਖਿਲਾਫ ਕੰਮ ਕੀਤਾ ਧਰਮ ਦੇ ਨਾਂ ਤੇ, ਉਹਦੀ ਸਜ਼ਾ ਇਹ ਹੋਈ ਤੁਹਾਨੂੰ ਗੁਲਾਮ ਕੀਤਾ। ਪਰਮੇਸ਼ਰ ਦੇ ਹੁਕਮ ਨਾਲ ਉਹ ਧਰਮ ਦੀਆਂ ਮੂਰਤੀਆਂ ਤੁੜਵਾਈਆਂ ਗਈਆਂ, ਤੁਸੀਂ ਉਹਦਾ ਗੁੱਸਾ ਕਰਦੇ ਹੋ। ਪਰਮੇਸ਼ਰ ਤੇ ਗੁੱਸਾ ਕਰੋ ਜਿਹਦੇ ਹੁਕਮ ਦੇ ਬਿਨਾਂ ਪੱਤਾ ਵੀ ਨਹੀਂ ਝੁਲਦਾ। ਕਿਉਂ ਤੁੜਵਾਈਆਂ? ਤੋੜੀਆਂ ਨਹੀਂ ਹੈ, ਤੋੜ ਨਹੀਂ ਸਕਦਾ ਕੋਈ। ਉਹ ਤਾਂ ਉਹ ਤਾਕਤ ਦਿੰਦਾ ਤਾਂ ਤੋੜਦਾ। ਸਮਾਂ ਹੋਤ ਬਲਵਾਨ ਨਾਲੇ ਕਹਿੰਦੇ ਹੋ, ਨਾਲੇ ਕਹਿੰਦੇ ਸਮਾਂ ਹੋਤ ਬਲਵਾਨ, ਆਦਮੀ ਮੈਂ ਬਲ ਕਛ ਨਹੀਂ, ਸਮੇਂ ਹੋਤ ਬਲਵਾਨ, ਭੀਲਨ ਲੂਟਿਨ ਗੋਕਲਾ ਵੋਹੀ ਅਰਜਨ ਵੋਹੀ ਬਾਣ। ਸਮਾਂ ਬਲਵਾਨ ਹੁੰਦਾ ਨਾ। ਸਮਾਂ ਬਲਵਾਨ ਕੌਣ? ਉਹਨਾਂ ਦਾ ਸਮਾਂ ਬਲਵਾਨ ਸੀ ਮੁਸਲਮਾਨਾਂ ਦਾ। ਤੁਹਾਡਾ ਸਮਾਂ ਬਲਵਾਨ ਕਿਉਂ ਨਾ ਰਿਹਾ, ਜਾਂ ਸਾਡਾ ਕਿਉਂ ਨਾ ਰਿਹਾ? ਮੈਂ ਤੁਹਾਡਾ ਨਹੀਂ ਸਾਡਾ ਕਹਿਣਾ, ਮੈਂ ਵੀ ਤਾਂ ਵਿੱਚ ਹੀ ਹਾਂ। ਆਪਣਾ ਕਿਉਂ ਨਾ ਰਿਹਾ ਸਮਾਂ ਬਲਵਾਨ? ਆਤਮ ਚਿੰਤਨ ਕਰਨ ਦੀ ਲੋੜ ਹੈ ਇੱਥੇ। ਦੁਨੀਆ ਤਾਂ ਹੁਣ ਵੀ ਮੂੰਹ ਵੱਲ ਦੇਖਦੀ ਹੈ ਵੀ ਇੱਥੋਂ ਕੁਛ ਆਊਗਾ, ਦੇਖਦੀ ਰਹੀ ਹੈ, ਮੈਨੂੰ ਪਤਾ ਸੀ। ਦੇ ਵੀ ਆਂਦਾ, ਮੰਨ ਵੀ ਗਏ। ਹੁਣ ਜੇ ਤੁਹਾਡੇ ਵਾਲੀਆਂ ਗੱਲਾਂ ਮੰਨੀਏ ਅਸੀਂ, ਹਿੰਦੂਤਵ ਦੀ ਗੱਲ ਮੰਨੀਏ, ਫਿਰ ਤਾਂ ਹੋ ਗਿਆ ਭਾਰਤ ਵਿਸ਼ਵ Guru. ਫਿਰ ਵਿਸ਼ਵ Guru ਹੋਊ, ਫਿਰ ਵਿਸ਼ਵ ਦਾ ਦੁਸ਼ਮਣ ਹੋਊਗਾ। ਵਿਸ਼ਵ ਨਾਲ ਦੁਸ਼ਮਣੀ ਪੈਂਦੀ ਹੈ ਸਾਰੇ ਨਾਲ। ਫਿਰ ਅਸੀਂ ਵਿਸ਼ਵ ਦੇ ਦੁਸ਼ਮਣ ਹੋ ਜਾਵਾਂਗੇ, ਵਿਸ਼ਵ ਸਾਡਾ ਯਾਨੀ ਵਿਸ਼ਵ ਨੂੰ ਦੁਸ਼ਮਣ ਬਣਾ ਲਾਂਗੇ, ਐਂ ਕਹੋ। ਇਹ ਗੱਲਾਂ ਕਰਕੇ ਵਿਸ਼ਵ ਨੂੰ ਦੁਸ਼ਮਣ ਬਣਾਏ ਬਿਨਾਂ ਔਰ ਕੁਛ ਵੀ ਨਹੀਂ ਖੱਟਣ ਨੂੰ। ਹਾਂ, ਇਹ ਮੈਨੂੰ ਮੇਰੀ ਕੁਰਸੀ ਦੀ ਹੈ ਵੀ ਮੇਰੀ ਕੁਰਸੀ ਮਿਲ ਜੂ, ਖਸਮਾਂ ਨੂੰ ਖਾਂਦਾ, ਮੈਂ ਕੀ ਲੈਣਾ। ਇਹ ਆਪੇ ਤੁਹਾਡੀ ਇਹ ਹੈ ਮਤੀ ਹੋਈ ਵੀ ਆਪਣੀ ਬੀਜੇਪੀ ਜਿੱਤ ਜਵੇ, ਖਸਮਾਂ ਨੂੰ ਖਾਵੇ, ਦੁਸ਼ਮਣੀ ਪਵੇ ਨਾ ਪਵੇ। ਪਰ ਇਹ ਧਾਰਮਿਕ ਦੁਸ਼ਮਣੀਆਂ ਪਈਆਂ ਹੋਈਆਂ, ਇਹ ਛੇਤੀ ਹਟਦੀਆਂ ਨਹੀਂ ਹੁੰਦੀਆਂ। ਇਹ ਪੱਥਰ ਤੇ ਲਕੀਰ ਪੈ ਜਾਂਦੀ ਹੈ। ਇਹ ਹਵਾ ਦੀ ਲਕੀਰ ਨਹੀਂ ਹੈ, ਆਕਾਸ਼ ਦੀ ਲਕੀਰ, ਇਹ ਪੱਥਰ ਦੀ ਲਕੀਰ ਹੈ। ਇਹ ਗੱਲਾਂ ਕਰਨੀਆਂ ਧਰਮਾਂ ਦੀਆਂ ਖਿਲਾਫ, ਕੌਮਾਂ ਦੇ ਖਿਲਾਫ, ਅੰਦਰ ਲਕੀਰ ਪੈ ਜਾਂਦੀ ਹੈ ਮਨ ਦੇ ਵਿੱਚ, ਮਨ ਪਾੜ ਜਾਂਦੇ ਨੇ, ਜੋੜਨੇ ਬਹੁਤ ਔਖੇ ਨੇ ਫਿਰ ਪਾਟੇ ਮਨ। ਇਹ ਸਿਆਣੇ ਬੰਦੇ ਕਰਦੇ ਹੁੰਦੇ ਨੇ, ਧਾਰਮਿਕ ਬੰਦਿਆਂ ਦਾ ਇਹ ਕੰਮ ਹੈ। ਧਾਰਮਿਕ ਬੰਦੇ ਤਾਂ ਜੋੜਦੇ ਹੁੰਦੇ ਨੇ ਸਾਰਿਆਂ ਨੂੰ। ਅਮਨ, ਮੁਸਲਮਾਨ ਇਸਲਾਮ ਕੀ ਹੈ? ਅਮਨ। ਜੇ ਇਸਲਾਮ ਵਾਲੇ ਵੀ ਇਹ ਕੰਮ ਕਰਨ, ਜਿਹਦੇ ਲੜਾਈ ਇੱਕ ਪੈਦਾ ਹੋਵੇ, ਫ੍ਰਿਕਸ਼ਨ ਪੈਦਾ ਹੋਵੇ, ਤਾਂ ਉਹ ਇਸਲਾਮ ਦੇ ਖਿਲਾਫ ਨੇ। ਉਹ ਫਿਰ ਧਰਮ ਦਾ ਜਾਂ ਕਹਿੰਦਾ ਸ਼ਾਂਤੀ, ਮੇਰਾ ਨਾਮ ਸ਼ਾਂਤੀ ਹੈ, ਜਿਹੜਾ ਸ਼ਾਂਤੀ ਭੰਗ ਕਰੇ ਇਸਲਾਮ ਨੂੰ ਭੰਗ ਕਰ ਰਿਹਾ, ਫਿਰ ਉਹ ਇਸਲਾਮ ਦੇ ਖਿਲਾਫ ਉਹੀ ਹੈ, ਫਿਰ ਹੋਰ ਕੌਣ ਹੈ? ਇਸਲਾਮ ਚਾਹੁੰਦਾ ਸਾਰੀ ਦੁਨੀਆ ਸ਼ਾਂਤੀ ਰਹੇ। ਇਸ ਕਰਕੇ ਇਸਲਾਮ ਨੂੰ ਜੇ ਮੰਨ ਲਈਏ, ਇਸਲਾਮ ਦੇ ਸਹੀ ਅਰਥ ਕੱਢ ਕੇ ਜੇ ਮੰਨ ਲਈਏ, ਸ਼ਾਂਤੀ ਹੋ ਜਾਊਗੀ, ਹੋ ਸਕਦੀ ਹੈ, ਕੋਈ ਝੂਠੀ ਗੱਲ ਨਹੀਂ ਹੈ। ਪਰ ਕਰੇ ਕੌਣ? ਸਵਾਰਥੀ ਹੋਣ ਨਹੀਂ ਦਿੰਦੇ।
ਰੁਕਾਵਟ ਕੀ ਹੈ? ਰੁਕਾਵਟ ਹੈ ਸਾਡੀ ਸਵਾਰਥ, ਸਾਡਾ ਚੌਧਰ ਮੇਰੇ ਕੋਲ ਰਹੇ, ਮੈਂ ਮੇਰੀ ਇਹ ਨਹੀਂ ਹੋਣ ਦਿੰਦੀ। ਇਹ ਲੀਡਰਾਂ 'ਚੋਂ ਜਾਣੀ ਨਹੀਂ, ਇਹ ਸੰਤਾਂ 'ਚੋਂ ਜਾਂਦੀ ਨਹੀਂ, ਤੇ ਧਰਮ ਨੂੰ ਮੰਨਦੇ ਨਹੀਂ, ਏਕਤਾ ਹੁੰਦੀ ਨਹੀਂ। ਜਿਹੜੇ ਲੀਡਰ ਇਹ ਕਹਿੰਦੇ ਨੇ, ਜਿਹੜੇ ਸੰਤ ਪ੍ਰਚਾਰ ਕਰਦੇ ਨੇ ਧਰਮ ਦਾ, ਜਾਂ ਉਹਨਾਂ 'ਚੋਂ ਮੈਂ ਮੇਰੀ ਨਹੀਂ ਜਾਂਦੀ, ਹੰਕਾਰ ਨਹੀਂ ਜਾਂਦਾ, ਪਬਲਿਕ 'ਚੋਂ ਕਿਵੇਂ ਚਲਿਆ ਜਾਊਗਾ? ਪਬਲਿਕ 'ਚੋਂ ਕਿਵੇਂ ਚਲਿਆ ਜਾਂਦਾ? ਆਹ ਹਾਲਤ ਹਿੰਦੁਸਤਾਨ ਦੀ ਹੁਣ ਵੀ ਹੈ, ਕਬੀਰ ਵੇਲੇ ਵੀ ਸੀ। ਤਾਂ ਕਬੀਰ ਕਹਿੰਦਾ ਕਿਉਂ ਲੀਜੈ ਗੜ ਬੰਕਾ ਭਾਈ, ਦੱਸ ਹੁਣ ਕਿਵੇਂ ਲਵਾਂ, ਦੱਸਣ ਵਾਲਾ ਕੋਈ ਵੀ ਹੈ ਨਹੀਂ। ਬਹੁਤ ਸੰਤ ਨੇ, ਬਹੁਤ ਫਿਰਕੇ ਨੇ, ਬਹੁਤ ਧਰਮ ਨੇ, ਬਹੁਤ ਮੰਦਰ ਨੇ, ਬਹੁਤ ਚੜਾਵੇ ਨੇ, ਪਰ ਕਿਉਂ ਲੀਜੈ ਗੜ ਬੰਕਾ ਭਾਈ ਕਹਿ ਰਿਹਾ, ਮੈਨੂੰ ਕੋਈ ਦੱਸੋ। ਰਵਿਦਾਸ ਨੇ ਵੀ ਕਿਹਾ ਮੁਝੇ ਵੀ ਮੁਕਤੀ ਕਿਵੇਂ ਮਿਲੂ, ਮੈਨੂੰ ਸਮਝਾਓ, ਕੋਈ ਸਮਝਾਉਣ ਵਾਲਾ ਹੈ ਨਹੀਂ। ਹੁਣ ਸਮਝਾ ਦਿਓ, ਚਲੋ ਕਬੀਰ ਨੇ ਤਾਂ ਉਦੋਂ ਕਹਿਤਾ, ਹੁਣ ਸਮਝਾ ਦਿਓ, ਹੁਣ ਸਮਝਾ ਦਿਓ ਜੇ ਤੁਹਾਡੇ ਕੋਲ ਹੈ ਸਮਝਾਉਣ ਨੂੰ ਕੁਝ, ਸਾਨੂੰ ਸਮਝਾ ਦਿਓ। ਜੇ ਤੁਸੀਂ ਮੰਨਦੇ ਹੋ ਵੀ ਚੱਲ ਕਬੀਰ ਨੇ ਗਲਤ ਕਿਹਾ, ਹੁਣ ਸਮਝਾ ਦਿਓ ਕੋਈ। ਨਾ ਹੁਣ ਸਮਝਾਉਣ ਵਾਲਾ ਕੋਈ। ਜਿਹੜੇ ਸਮਝਾਉਣ ਵਾਲੇ ਆਏ ਕਬੀਰ ਤੇ ਬਾਅਦ, ਉਹਨਾਂ ਦਾ ਤੁਸੀਂ ਵਿਰੋਧ ਕੀਤਾ। ਹਕੂਮਤਾਂ ਨੇ ਵੀ, ਧਰਮਾਂ ਨੇ ਵੀ, ਸੋ ਕਾਲਡ ਧਰਮਾਂ ਨੇ Guru Nanak ਦਾ ਵਿਰੋਧ ਨਹੀਂ ਕੀਤਾ। Guru Nanak ਤੋਂ ਸਿੱਧ ਹਾਰੇ ਨਹੀਂ, ਸਿੱਧ ਹਾਰੇ ਨਹੀਂ। ਸਿੱਧ ਗੋਸ਼ਟ ਪੜ੍ਹ ਲਓ, ਨਹੀਂ ਮੈਂ ਸੁਣਾ ਦਿੰਦਾ। ਫਿਰ ਉਹਦੇ ਮੁੰਡੇ ਨੂੰ ਤੁਸੀਂ ਜੋਗੀ ਬਣਾਉਂਦੇ ਹੋ। ਉਹ ਤੁਸੀਂ ਬਣਨਾ ਸੀ Guru Nanak ਦੇ ਸਿੱਖ, ਲੱਤਾਂ ਖਿੱਚ ਕੇ ਉਹਦਾ ਮੁੰਡਾ ਥੱਲੇ ਲਾ ਲਿਆ। ਕਾਹਦੇ ਵਾਸਤੇ ਲਾਇਆ ਇਹ ਦੱਸੋ? ਵੀ ਗਾਹਾਂ ਨੂੰ ਇਹ ਤੇ ਬਾਅਦ ਵਾਰਸ ਬਣੂਗਾ, ਇਹਦੇ ਵਾਲੀ ਮੱਤ Nanak ਵਾਲੀ ਗਾਹਾਂ ਨਹੀਂ ਫੈਲਣ ਦੇਣੀ। ਉਹ ਹੋਇਆ ਵੀ ਹੋਇਆ ਨਹੀਂ। ਅੰਮ੍ਰਿਤਸਰ ਉਹੀ ਬ੍ਰਹਮਬੂਟਾ ਹੈ, ਸਿੱਖ ਸਾਰੇ ਉਹੀ ਨੇ, ਪ੍ਰਚਾਰ ਕਾਸ਼ੀ ਵਾਲਿਆਂ ਨੇ ਕੀਤਾ, Sikhi ਖਤਮ ਕਰਤੀ। ਇਹ ਕੁਛ ਕਰਦੇ ਆਏ ਨੇ ਇਹ ਲੋਕ ਔਰ ਕਰ ਰਹੇ ਨੇ। ਮੰਨ ਗਏ ਵੀ ਅੱਜ ਤੱਕ ਜੋ ਪ੍ਰਚਾਰ ਹੋਇਆ ਸਾਡਾ ਗਲਤ ਹੋਇਆ, ਅੰਮ੍ਰਿਤਸਰ ਤੇ ਮੰਨ ਲਿਆ ਇਹਨਾਂ ਨੇ।
ਤੇ ਫਿਰ ਹੁਣ ਬਹਿ ਜਾਓ, ਹੁਣ ਆਪਾਂ ਕਰ ਲਈਏ ਸਿੱਧਾ, ਹੁਣ ਕੀ ਦਿੱਕਤ ਹੈ? ਇਹ ਕਰਨਾ ਚਾਹੁੰਦੇ ਨਹੀਂ, ਇਹ ਕਰਨ ਦੇਣ ਦੇ ਵਿੱਚ ਦੇਣਾ ਨਹੀਂ। ਸਿੱਧਾ ਕਹੋ ਵੀ ਅਸੀਂ ਵਿਰੋਧ 'ਚ ਖੜ੍ਹੇ ਹਾਂ, ਮੈਦਾਨ 'ਚ ਆਓ ਖੁੱਲ੍ਹ ਕੇ, ਪਤਾ ਲੱਗੇ ਲੋਕਾਂ ਨੂੰ ਵੀ। ਸਾਨੂੰ ਕਬੂਲ ਹੈ ਚੈਲੰਜ ਜਿਹੜਾ ਤੁਹਾਡਾ ਹੋਵੇ, ਜੋ ਤੁਹਾਡਾ ਇੱਛਾ ਹੋਵੇ ਸਾਨੂੰ ਕਬੂਲ ਹੈ। ਸਾਨੂੰ ਕੋਈ ਲੋੜ ਨਹੀਂ ਹੈ ਤੁਹਾਡੀ, ਬਿਲਕੁਲ ਕੋਈ ਪੈ ਨਹੀਂ, ਕੋਈ ਲੋੜ ਨਹੀਂ। ਆਜੋ ਮੈਦਾਨ 'ਚ ਆਓ, ਕਹੋ ਵੀ ਅਸੀਂ ਤਾਂ ਵਿਰੋਧ 'ਚ ਹਾਂ, ਕਰੋ ਵਿਰੋਧ ਖੁੱਲ੍ਹ ਕੇ। ਚੁੱਪ ਕਰਕੇ ਬਹਿ ਗਏ ਨਾ ਵਿਰੋਧ 'ਚੋਂ ਨਾ ਹੱਕ 'ਚੋਂ, ਫਿਰ ਗੋਲਕਾਂ ਦੇ ਕਬਜ਼ੇ ਕਰੀ ਬੈਠੇ ਹੋ, Guru ਦੀ ਗੱਲ ਕਰਦੇ ਹੋ, Guru ਵਾਲੇ ਸਿੱਖ ਕਹਾਉਂਦੇ ਹੋ, ਛੱਡੋ ਫਿਰ ਸਿੱਖ ਕਾਹਦੇ ਕਹਾਉਂਦੇ ਹੋ? ਕਹੋ ਵੀ ਅਸੀਂ ਨਹੀਂ ਸਿੱਖ Guru ਦੇ, Guru ਦੇ ਖਿਲਾਫ ਹਾਂ, Guru ਦੀ ਬਾਣੀ ਖਿਲਾਫ ਨਹੀਂ, ਚੱਲ ਅਸੀਂ ਬਾਣੀ ਨਹੀਂ ਮੰਨਣੀ, ਖਿਲਾਫ ਨਹੀਂ ਹੈਗੇ, ਅਸੀਂ ਨਹੀਂ ਚਾਹੁੰਦੇ Gurmat ਫੈਲੇ, ਅਸੀਂ ਨਹੀਂ ਚਾਹੁੰਦੇ Gurmat ਫੈਲੇ, ਅਸੀਂ ਨਹੀਂ ਚਾਹੁੰਦੇ ਸਹੀ Gurmat ਦਾ ਮੈਸੇਜ ਆਵੇ। ਕਹਿ ਲਓ ਨਾ ਕਹੋਗੇ ਦੁਨੀਆ ਮੰਨਦੀ ਹੈ ਵੀ ਤੁਸੀਂ ਤੁਹਾਡੇ ਦਿਲ 'ਚ ਇਹੀ ਗੱਲ ਹੈ। ਜੇ ਤੁਸੀਂ ਨਾ ਕਹੋਗੇ ਫਿਰ ਸਾਨੂੰ ਪਤਾ ਨਹੀਂ, ਫਿਰ ਕਿਸੇ ਨੂੰ ਰੁਕੀ ਗੱਲ ਹੈ। ਇਹੀ ਚਾਹੁੰਦੇ ਹੋ ਤੁਸੀਂ, ਹੋਰ ਕੀ ਚਾਹੁੰਦੇ ਹੋ? ਫਿਰ ਠੱਗੀਆਂ ਮਾਰਨੀਆਂ ਨੇ, ਗੋਲਕਾਂ ਲੁੱਟਣੀਆਂ ਨੇ। ਅੱਜ ਉਹ ਤੇ ਗੋਲਕ ਦੇ ਸਿਰ 'ਤੇ ਸਿਆਸਤ ਕਰਕੇ ਤੁਸੀਂ ਉਹ ਵਜ਼ੀਰੀਆਂ ਲੈਣੀਆਂ ਨੇ, ਉੱਥੋਂ ਲੁੱਟ ਕਰਨੀ ਹੈ। ਆਹ ਥੋੜ੍ਹਾ ਪੇਸ਼ ਹੈ। ਗੁਰੂਆਂ ਨੇ ਕਦ ਕਿਹਾ ਸੀ ਇਹ ਕੰਮ ਕਰਨ ਨੂੰ? Gurmat ਨਾਲ ਇਹਨਾਂ ਗੱਲਾਂ ਦਾ ਕੀ ਸੰਬੰਧ ਹੈ? ਇਹ ਸੰਬੰਧ ਹੈ ਤੁਹਾਡੇ ਸਵਾਰਥ ਨਾਲ, ਇਹਦਾ ਸੰਬੰਧ ਹੈ ਤੁਹਾਡੇ ਹੰਕਾਰ ਨਾਲ ਜਿਹੜੇ ਕਰਦੇ ਹੋ। Guru ਦਾ ਵਿੱਚ ਕਿਉਂ ਤੁਸੀਂ ਇਸਤੇਮਾਲ ਕਰਦੇ ਹੋ? ਧਰਮ ਦਾ ਕਿਉਂ ਇਸਤੇਮਾਲ ਕਰਦੇ ਹੋ ਵਿੱਚ? ਲੋਕਾਂ ਨੂੰ ਮੂਰਖ ਬਣਾ ਕੇ ਵੋਟਾਂ ਲੈਣ ਦਾ, ਸਿੱਖਾਂ ਨੂੰ। ਹੁਣ ਸਿੱਖਾਂ ਦੀਆਂ ਅੱਖਾਂ ਖੁੱਲ੍ਹ ਗਈਆਂ, ਸਿੱਖੇ ਲੁੱਟੇ ਨੇ, ਜੱਟੇ ਲੁੱਟੇ ਨੇ, ਸਾਰੇ ਗਰੀਬ ਕਰਤੇ, ਫਿਰ ਚਿੱਟਾ ਵੇਚਣ ਤੱਕ ਆ ਗਏ, ਰੇਤਾ ਮਾਫੀਆ ਸਭ ਕੁਝ ਕਰਨ ਲੱਗ ਗਏ, ਸਭ ਨੰਗਾ ਹੋ ਗਿਆ। ਇਹ ਖੇਡ ਵੀ ਪ੍ਰਗਟ ਭਈ ਖੇਡ ਹੋ ਗਿਆ। ਕਈ Kabir ਪ੍ਰਗਟ ਭਈ ਖੇਡ, ਖੇਡ ਪ੍ਰਗਟ ਹੋਏ ਜਾਂਦੀ ਹੁੰਦੀ ਹੈ। ਝੂਠ ਦੀ ਖੇਡ ਆਪੇ ਪ੍ਰਗਟ ਹੁੰਦੀ ਹੈ ਟਾਈਮ ਨਾਲ। ਕੂੜ ਨਿਖੁੱਟੇ ਨਾਨਕਾ ਓੜਕ ਸੱਚ ਰਹੀ। ਸਮਾਂ ਕਰ ਦਿੰਦਾ ਕੂੜ ਨੂੰ ਨੰਗਾ ਆਪ ਹੀ। ਸਮਾਂ ਆ ਗਿਆ, ਨੰਗੇ ਹੋ ਗਏ। ਓੜਕ ਸੱਚ ਰਹੀ, ਓੜਕ ਸੱਚੇ ਰਹੂਗਾ। ਸੱਚ ਤਾਂ ਖੜਾ ਮੈਦਾਨ 'ਚ, ਸੱਚ ਤਾਂ ਫੇਰ ਬੋਲਦਾ। ਸਿੰਘ ਬੁੱਕੇ ਮਿਰਗਾਵਲੀ, ਦੂਏ ਪਾਸੇ ਮਿਰਗਾਵਲੀ ਆ। ਹਾਂ, ਸਿੰਘ ਬੁੱਕਦਾ ਮੇਰੇ ਦੇ ਤੇਰੇ ਇੱਕ ਦੂਏ ਦੇ ਮੂਹਰੇ ਜਾਂਦੇ ਨੇ। ਭੰਨੀ ਜਾਏ ਨਾ ਧੀਰ ਧਰਵਾ, ਗੱਲ ਇਹੀ ਕਹਿ ਰਿਹਾ ਉਹ ਵੀ।
ਪਰ ਆਪ ਵੀ ਮਿਰਗੇ ਸੀ, ਮਿਰਗਾਂ ਦੀ ਡਾਰ ਚੋਂ ਸੀ, ਸਿੰਘ ਬਣਦਾ ਸੀ। ਕਹਿ ਗਿਆ ਗੱਲ, ਆਪ ਸਿੰਘ ਸੀ। ਮਿਰਗਾਵਲੀ ਕਿਹਨੂੰ ਕਹਿੰਦਾ ਹੈ? ਮਿਰਗਾਵਲੀ ਚਲਾਕ ਮੱਤ ਹੈ, ਚਲਾਕੀ 'ਚ ਫਸਾ ਲੈਣਾ ਦੂਏ ਨੂੰ, ਆਪਣੇ ਸਿੱਖ ਨੂੰ ਭਰਮ ਜਾਲ 'ਚ ਫਸਾ ਕੇ ਰੱਖਣਾ। ਜਿਵੇਂ ਮਿਰਗ ਕਹਿੰਦੇ ਨੇ, ਤ੍ਰਿਸ਼ਨਾ ਦਾ ਮਿਰਗ, ਜਿੰਨਾ ਪਿੱਛੇ ਰਾਮਚੰਦਰ ਆਉਂਦਾ ਓਨਾ ਹੀ ਗਾਹਾਂ ਵੱਧ ਜਾਂਦਾ, ਫਿਰ ਖੜ੍ਹ ਜਾਂਦਾ ਵੀ ਰਾਮਚੰਦਰ ਮੁੜ ਨਾ ਜਾਵੇ। ਇਹੀ ਸਾਡੀ ਮੱਤ ਹੈ, ਇਹ ਲਾਲਚ ਦਿੰਦੀ ਰਹਿੰਦੀ ਹੈ, ਛੱਡਦਾ ਨਹੀਂ, ਛੱਡ ਨਹੀਂ ਸਕਦਾ। ਲੈ ਆ ਤੈਨੂੰ ਆ ਉੱਥੇ ਫਲਾਣੇ ਕਰਕੇ ਹੀ ਹੋਇਆ ਆ, ਤੈਨੂੰ ਤਾਂ ਜਿਹੜੇ ਮਿਲਿਆ ਜੋ ਚੰਗਾ ਹੋ ਗਿਆ ਉਹ ਤੈਨੂੰ ਸੰਤਾਂ ਨੇ ਦਿੱਤਾ, ਜੇ ਮਾੜਾ ਹੋ ਗਿਆ ਉਹ ਕੁਦਰਤ ਨੇ ਕਰਤਾ। ਭਾਈ ਆਹ ਉਪਾਅ ਕਰਨਾ ਸੀ, ਸੌਖਾ ਹੀ ਆ ਕੰਮ, ਕਿਹੜਾ ਔਖਾ। ਇਹ ਸਭ ਐਕਸਪੋਜ਼ ਹੋ ਗਈਆਂ ਗੱਲਾਂ। ਉਸ ਵੇਲੇ ਕਬੀਰ ਵੇਲੇ ਇਹ ਹਾਲ ਸੀ, ਜੇ ਭਗਤ ਹੋਏ ਸਾਰੇ, ਹਾਲਾਤ ਬਹੁਤੇ ਚੰਗੇ ਨਹੀਂ ਹੋਏ, ਰੌਲਾ ਜ਼ਰੂਰ ਪਿਆ ਇਹਨਾਂ ਦੇ ਖਿਲਾਫ। ਇਹ ਤਾਂ ਬਦਨਾਮ ਹੋਏ, ਪੰਡਤ ਤਾਂ ਬਦਨਾਮ ਜ਼ਰੂਰ ਹੋਇਆ, ਪਰ ਸੱਚ ਕੀ ਆ ਜ਼ਾਹਰ ਇਹਨਾਂ ਨੇ ਵੀ ਨਹੀਂ ਹੋਣ ਦਿੱਤਾ। ਇਹਨਾਂ ਦਾ ਵੀ ਇੰਨਾ ਨੈਟਵਰਕ ਸੀ, ਸੱਚ ਫਿਰ ਰੋਲ ਕੇ ਰੱਖਤਾ ਇਹਨਾਂ ਲੋਕਾਂ ਦੀਆਂ ਅੱਖਾਂ ਘੱਟਾ ਪਾਉਣ ਦੇ ਵਿੱਚ ਹੋ ਗਏ। ਉਹਦਾ ਲੋਕ ਪੜ੍ਹਦੇ ਨੇ, ਹੋਰ ਗ੍ਰੰਥ ਪਿਛਲੇ ਪੜ੍ਹਨ ਲੱਗ ਗਏ, ਜਿਹੜੇ ਇਹਨਾਂ ਨੇ ਕਿਹਾ ਤੇ ਆਮ ਲੋਕਾਂ ਨੂੰ ਪੜ੍ਹਨ ਨਹੀਂ ਦੇਣਾ, ਉਹ ਪੜ੍ਹਨ ਲੱਗ ਗਏ। ਅੰਗਰੇਜ਼ਾਂ ਨੇ ਪੜ੍ਹਾਤੇ, ਮੁਸਲਮਾਨਾਂ ਨੇ ਪੜ੍ਹਾਤੇ, ਉਹਨੂੰ ਪਤਾ ਲੱਗ ਗਿਆ ਵੀ ਲੋਕਾਂ ਨੂੰ ਪੜ੍ਹਾ ਦਿਓ। ਭਾਰਤ ਦੇ ਲੋਕਾਂ ਨੇ, ਪੰਡਤ ਨੇ ਬੈਨ ਲਾਇਆ ਵੀ ਲੋਕ ਜੇ ਪੜ੍ਹ ਕੇ ਤਾਂ ਗਿਆਨ ਨੂੰ ਆਜੂ ਇਹਨਾਂ ਨੂੰ, ਵੀ ਸਾਡੀ ਠੱਗੀ ਚੱਲਦੀ ਰਹੇ। ਉਹਨਾਂ ਨੇ ਪੜ੍ਹਾਤੇ, ਡਾਕਟਰ ਕਿਤਾਬਾਂ ਪੜ੍ਹ ਲਈਆਂ, ਉਹ ਗੱਲ ਬਿੱਲੀ ਥੈਲੇ ਤੋਂ ਬਾਹਰ ਆ ਗਈ। ਹੁਣ ਇਹਨਾਂ ਦਾ ਬੋਲ ਨਹੀਂ ਨਿਕਲਦਾ, ਬੋਲਤੀ ਬੰਦ ਹੋ ਗਈ। ਪੜ੍ਹ ਕੇ ਬੇਈਮਾਨੀ ਜਿਹੜੀ ਕਰਦੇ ਸੀ ਉਹ ਫੜੇ ਗਏ, ਸੰਨੀ ਉੱਪਰੇ ਚੋਰ ਫੜੇ ਗਏ। ਹੁਣ ਆਵੇ ਮੰਨ ਲੈਂਦੇ ਨੇ, ਕਦੇ ਕਹਿੰਦੇ ਹਿੰਦੂ ਭਾਰਤ ਸਥਾਨ ਮੇਂ ਰਹਿਣੇ ਵਾਲੇ ਸਭ ਹਿੰਦੂ ਹੈਂ, ਕਦੇ ਕਹਿੰਦੇ ਨੇ ਹਿੰਦੂ ਮੁਸਲਮਾਨ 'ਚ ਫਰਕ ਕੋਈ ਨਹੀਂ। ਫਿਰ ਹਿੰਦੁਸਤਾਨ ਰਹਿਣ ਵਾਲੇ ਮੁਸਲਮਾਨ ਕਿਉਂ ਨਹੀਂ ਕਹਿੰਦੇ? ਤੁਸੀਂ ਕਹੋ ਹਿੰਦੁਸਤਾਨ में ਰਹਿਣੇ ਵਾਲੇ ਸਭ ਮੁਸਲਮਾਨ, ਇਹ ਮੰਨ ਲਓ, ਇੱਕ ਵਾਰ ਕਹੋ ਜਦੋਂ ਇਹ ਬਰਾਬਰ ਨੇ, ਉਹ ਕਦੇ ਨਹੀਂ ਕਹਿੰਦੇ। ਉਹ ਅੰਦਰ ਕੁਛ ਹੋਰ ਹੈ। ਔਰ ਹਿੰਦੂ ਤਾਂ ਕੋਈ ਧਰਮ ਨਹੀਂ, ਹਿੰਦੂ ਤਾਂ ਸਵਾਰਥੀ ਹੈ।
ਹਿੰਦੂ ਤਾਂ ਆਪਣੀ ਆਪਣੀ ਮੱਤ ਵਾਲੇ ਨੇ ਸਾਰੇ, ਇੱਕ ਮਤ ਹੈ ਹੀ ਨਹੀਂ। ਇਸਲਾਮ ਵਾਲੇ ਇੱਕ ਮਤ ਨੇ, ਇਸਲਾਮ ਇੱਕ ਮਤ ਹੈ, ਫਿਰ ਕਿ ਚਾਹੇ ਜਿੰਨੇ ਮਰਜ਼ੀ ਹੋਣ, ਮੂਰਤੀ ਪੂਜਕ ਨਹੀਂ ਹੈ ਉਹ। ਤੁਸੀਂ ਤਰ੍ਹਾਂ ਤਰ੍ਹਾਂ ਦੀਆਂ ਮੂਰਤੀਆਂ ਪੂਜਦੇ ਹੋ। ਇਸਲਾਮ ਦਾ ਨਾਮ ਅਮਨ ਹੈ, ਅਮਨ ਹੈ, ਅਮਨ। ਕੀ ਤੁਸੀਂ ਅਮਨ ਨਹੀਂ ਚਾਹੁੰਦੇ? ਜੇ ਉਹਦਾ ਅਰਥ ਅਮਨ ਹੈ, ਤੁਹਾਨੂੰ ਇਸਲਾਮ ਕਬੂਲ ਕਰਨ 'ਚ ਕੀ ਫਰਕ ਹੈ? ਮੁਸਲਮਾਨ ਦਾ ਮਤਲਬ ਇਮਾਨਦਾਰ। ਤੁਸੀਂ ਮੁਸਲਮਾਨ ਜੇ ਆਪਣੇ ਆਪ ਨੂੰ ਮੰਨ ਲਓ, ਕਹਿ ਲਓ, ਚਲੋ ਕੀ ਫਰਕ ਹੈ? ਕਿਉਂਕਿ ਇਮਾਨਦਾਰ ਇਹ ਬੰਦਾ ਹੈ, ਉਹਦਾ ਅਰਥ ਤਾਂ ਇਮਾਨਦਾਰ ਬੰਦਾ ਹੈ। ਮੁਸਲਮਾਨ ਦਾ ਮਤਲਬ ਇਮਾਨਦਾਰ ਆਦਮੀ। ਇਮਾਨਦਾਰ ਕਹੇ ਤਾਂ ਗੁੱਸਾ ਨਹੀਂ, ਮੁਸਲਮਾਨ ਮੈਂ ਕਹੇ ਤਾਂ ਗੁੱਸਾ। ਇਹ ਮਤਲਬ ਬੇਵਕੂਫੀ ਹੈ, ਅਗਿਆਨਤਾ ਹੈ, ਅਨਪੜ੍ਹਤਾ ਹੈ, ਹੋਰ ਕੁਝ ਵੀ ਨਹੀਂ। ਹੋਰ ਕੀ ਹੈ? ਨਾਲੇ ਮੰਨ ਲੈਂਦੇ ਹੋ, ਨਾਲੇ ਮੁੱਕਰ ਜਾਂਦੇ ਹੋ। ਅੰਦਰ ਸਾਫ਼ ਨਹੀਂ ਹੈ, ਅੰਦਰ ਕੁਝ ਹੋਰ ਹੈ। ਮੂੰਹ 'ਚ ਤਾਂ ਮਜਬੂਰੀ ਹੈ, ਉਹ ਮਜਬੂਰੀ ਨੂੰ ਮੂੰਹ 'ਚ ਲੈ ਕੇ ਆਉਂਦੇ ਹੋ ਅਜੇ, ਅੰਦਰ ਨਹੀਂ ਅਜੇ ਚੱਲਦਾ ਉਹ ਗੱਲ। ਅੰਦਰ ਤਾਂ ਮੁਸਲਮਾਨ ਦਾ ਨਾਂ ਸੁਣਨਾ ਨਹੀਂ ਚੱਲਦਾ, ਉਹ ਮਜਬੂਰੀ ਹੈ। ਇੱਥੇ ਤੱਕ ਮੰਨਣਾ। Guru Nanak ਦਾ ਕਹਿੰਦਾ ਮੁਸਲਮਾਨ ਕਹਾਵਣ ਮੁਸ਼ਕਲ, ਤੁਹਾਨੂੰ ਤਾਂ ਕੋਈ ਮੁਸ਼ਕਲ ਨਹੀਂ, ਤੁਹਾਨੂੰ ਤਾਂ ਕੋਈ ਕੁਝ ਨਹੀਂ ਕਹਿੰਦਾ। ਚਲੋ ਜੇ ਕੋਈ ਅਕਾਲੀਆਂ ਚੋਂ ਕਹਾਵੇ ਮੁਸਲਮਾਨ ਸਰੋਪਾ ਮੈਂ ਦੇ ਦੂੰ, ਕਹਾਵੇ, ਕਹੇ ਮੈਂ ਮੁਸਲਮਾਨ ਹਾਂ, ਕਹਿ ਕੇ ਦਿਖਾਵੇ। ਕੋਈ ਜਾਇਦਾਦ ਤਾਕਤ ਦਾ ਕਹੇ ਵੀ ਮੁਸਲਮਾਨ ਹਾਂ, ਮੈਨੂੰ ਕਹਣ 'ਚ ਕੋਈ ਉਹ ਨਹੀਂ ਹੈ ਕਿ ਅੰਦਰੋਂ ਤਾਂ ਹਿੰਦੂ ਨਾ ਕੱਟੜ ਹੋ। ਜੇ ਸਿੱਖ ਹੋਵੇ Guru ਵਾਲਾ ਫਿਰ ਕਹਾ ਲਵੇ ਮੇਰਾ Guru ਕਹਿੰਦਾ ਮੁਸਲਮਾਨ ਕਹਾਵਣ ਮੁਸ਼ਕਲ, ਮੈਂ ਤਾਂ ਕਹੋ ਨਾ ਕਹਾਵੇ। ਉਹ ਤਾਂ ਫਤਿਹ ਬੁਲਾ ਦੇਣ ਖੜ ਕੇ ਸਟੇਜ ਤੇ ਲੱਗ ਜਾਣ ਫਤਿਹ ਬੁਲਾਉਣ। ਤੁਸੀਂ Guru ਬਾਣੀ ਦੇ ਵਿੱਚ ਜਿਹੜੇ ਮੁਸਲਮਾਨ ਕਹਾਵਣ ਮੁਸ਼ਕਲ, ਇਹ ਨਾ ਕਹੋ ਵੀ ਜੇ ਮੈਨੂੰ ਮੁਸਲਮਾਨ ਕਹਿ ਦੋ ਮੈਨੂੰ ਤਾਂ ਕੋਈ ਇਤਰਾਜ਼ ਨਹੀਂ, ਮੁਸਲਮਾਨ ਕਹਾਉਣ 'ਚ ਮੈਨੂੰ ਕੋਈ ਇਤਰਾਜ਼ ਨਹੀਂ, ਇੱਕ ਇਮਾਨਦਾਰ ਆਦਮੀ ਹਾਂ ਮੈਂ, ਧਰਮ ਥੋੜ੍ਹੀ ਬਦਲਿਆ, ਧਰਮ ਤਾਂ ਇੱਕੋ ਹੀ ਹੈ। ਬਦਲੂ ਧਰਮ ਤਾਂ ਜੇ ਦੂਆ ਹੋਵੇ, ਦੂਆ ਕੋਈ ਧਰਮ ਹੀ ਨਹੀਂ, ਧਰਮ ਬਦਲੇ ਨਹੀਂ ਜਾ ਸਕਦਾ। ਧਰਮ ਪਰਿਵਰਤਨ ਦਾ ਜਿਹੜਾ ਲਾਅ ਹੈ, ਇਹ ਗੁੰਮਰਾਹ ਕਰਨ ਵਾਲਾ ਲਾਅ ਹੈ। ਧਰਮ ਪਰਿਵਰਤਨ ਹੋਈ ਨਹੀਂ, ਧਰਮ ਪਰਿਵਰਤਨ ਇਹਨਾਂ ਦਾ ਉਹਨਾਂ ਦਾ ਹੋਇਆ ਹੋਇਆ, ਜਿਹੜੇ ਸੱਚ ਨੂੰ ਨਹੀਂ ਮੰਨਦੇ।
ਜਿੰਨੇ ਧਰਮ ਨੇ ਇਹ ਸੋ ਕਾਲਡ, ਇਹ ਧਰਮ ਹੀ ਨਹੀਂ, ਧਰਮ ਪਰਿਵਰਤਨ ਹੋਇਆ ਇਹਨਾਂ ਦਾ ਹੋਇਆ ਹੋਇਆ। ਹਿੰਦੂ ਧਰਮ ਪਰਿਵਰਤਨ ਦਾ ਨਾਮ ਹੈ, ਸਿੱਖ ਧਰਮ ਪਰਿਵਰਤਨ ਦਾ ਨਾਮ ਹੈ, ਈਸਾਈ ਧਰਮ ਪਰਿਵਰਤਨ ਹੋਇਆ ਹੋਇਆ ਹੈ। ਸਾਰੇ ਧਰਮ ਪਰਿਵਰਤਨ, ਅਸਲੀ ਧਰਮ ਜਦ ਇੱਕ ਹੈ, ਦੂਆ ਪਰਿਵਰਤਨ ਹੋ ਗਿਆ ਹੋਇਆ ਹੈ। ਪਰਿਵਰਤਨ ਦੇ ਵਿੱਚ ਪਰਿਵਰਤਨ ਕਿਵੇਂ ਹੋ ਗਿਆ ਬਈ? ਪਰਿਵਰਤਨ 'ਚ ਪਰਿਵਰਤਨ ਹੋ ਗਿਆ। ਇਹਦਾ ਮਤਲਬ ਧਰਮ ਦਾ ਗਿਆਨ ਨਹੀਂ ਰੱਖਦਾ ਕੋਈ ਵੀ। ਪਰਿਵਰਤਨ ਹੋ ਗਿਆ, ਤੁਹਾਡੇ ਪਿਓ ਦਾ ਰਾਜ ਹੈ। ਤੁਹਾਨੂੰ ਮੈਂ ਦੱਸੂ ਧਰਮ ਕੀ ਹੁੰਦਾ, ਕਿਵੇਂ ਪਰਿਵਰਤਨ ਹੁੰਦਾ। ਇਹ ਮੰਨੋ ਨਾ ਵੀ ਇੱਕ ਧਰਮ ਹੈ ਨਹੀਂ। ਜੇ ਇੱਕ ਹੈ, ਤੁਸੀਂ ਸਾਰੇ ਪਰਿਵਰਤਿਤ ਹੋਏ ਹੋਏ ਹੋ, ਬਦਲੇ ਹੋਏ ਹੋ। ਇੱਕ ਛੱਡਿਆ ਹੋਇਆ ਤੁਹਾਡਾ, ਬਾਕੀ ਕੀ ਨੇ? ਧੜੇ ਨੇ ਫਿਰ ਤੁਹਾਡੇ। ਇਹ ਧੜੇ ਚੋਂ ਦੂਏ ਧੜੇ ਜਾਂਦਾ, ਧਰਮ ਪਰਿਵਰਤਨ ਨਹੀਂ ਹੁੰਦਾ, ਧੜਾ ਛੱਡਦਾ ਤੁਹਾਡਾ। ਧੜਾ ਤੋਂ ਹੀ ਛੱਡਣੀ ਦਾ ਵੀ ਦੂਆ ਧੜਾ ਭਾਰੀ ਨਾ ਹੋ ਜਾਵੇ, ਇਹਦੇ ਬਾਅਦ ਤਾਂ ਕਾਨੂੰਨ ਨਹੀਂ ਬਣ ਸਕਦਾ। ਤੁਸੀਂ ਕਿਵੇਂ ਬੈਨ ਲਾ ਦੋਗੇ ਧੜੇ ਛੱਡ ਕੇ? ਤੁਸੀਂ ਧੜੇ ਦੇ ਵਿੱਚੋਂ ਟੈਟ ਉਹਦਾ ਗਲ ਘੁੱਟਦੇ ਹੋ ਆਪਣੇ ਧੜੇ 'ਚ ਲੈ ਕੇ, ਜਿਹਦਾ ਧੜਾ ਤੁਹਾਡਾ ਛੱਡੂ ਨਹੀਂ। ਜੇ ਧੜੇ 'ਚ ਹੋਵੇ ਆਪਣੇ ਬਰਾਬਰ ਦਾ, ਉਹਨੂੰ ਨਾ ਸਮਝੀਏ, ਬਰਾਬਰ ਖਾਣ ਨੂੰ ਨਾ ਦੇਈਏ, ਥੋੜੇ ਧੜੇ 'ਚ ਕਿਉਂ ਰਹੂਗਾ? ਕਿਉਂ ਰਹੂ ਥੋੜੇ ਧੜੇ 'ਚ? ਨਾ ਬਰਾਬਰੀ ਕਿਉਂ ਕਰਦੇ ਹੋ ਫਿਰ ਧੜੇ 'ਚ ਲੈ ਕੇ? ਨਾ ਧਰਮ 'ਚ ਨਾ ਬਰਾਬਰੀ ਹੈ, ਨਾ ਧੜੇ ਨਾ ਬਰਾਬਰੀ ਹੈ। ਜੇ ਨਾ ਬਰਾਬਰੀ ਜਿਹਦੇ ਨਾਲ ਹੋਊਗੀ, ਉਹ ਛੱਡ ਸਕਦਾ, ਆਪਣੀ ਮਰਜ਼ੀ ਹੈ ਉਹਦੀ। ਛੱਡਦਾ ਕਿਉਂ? ਤੋਂ ਦੁਖੀ ਹੈ ਤਾਂ ਛੱਡਦਾ। ਤੁਸੀਂ ਉਹਨੂੰ ਗੁਲਾਮ ਬਣਾ ਕੇ ਰੱਖਣਾ, ਉਹਦਾ ਫਿਰ ਬੰਧੂਆ ਮਜ਼ਦੂਰ ਹੋ ਗਿਆ। ਕਿਵੇਂ ਕਾਨੂੰਨ ਬਣਾ ਦੋਗੇ ਤੁਸੀਂ? ਕਾਨੂੰਨ ਬਣਾ ਦੋਗੇ ਤੁਸੀਂ? ਨਹੀਂ ਬਣ ਸਕਦਾ ਕਾਨੂੰਨ ਕੋਈ। ਤੇ ਜ਼ੁਲਮ ਹੈ, ਕਾਨੂੰਨ ਨਹੀਂ ਹੈ। ਉਹਦੀ ਆਤਮਾ ਤੋਂ ਖਿਲਾਫ ਉਹਨੂੰ ਬੰਨ੍ਹ ਕੇ ਰੱਖਣਾ ਜ਼ੁਲਮ ਹੈ ਇਹ। ਜੇ ਕਾਨੂੰਨ ਹੈ, ਜ਼ੁਲਮ ਹੈ। ਜ਼ੁਲਮ ਦੇ ਆਧਾਰ ਤੇ ਕਾਨੂੰਨ ਹੈ, ਧਰਮ ਦੇ ਆਧਾਰ ਤੇ ਕਾਨੂੰਨ ਨਹੀਂ ਹੈ, ਜ਼ੁਲਮ ਦੇ ਆਧਾਰ ਤੇ ਕਾਨੂੰਨ ਹੈ। ਆਧਾਰ ਤੇ ਬਣਾਇਆ ਕਾਨੂੰਨ ਹੈ। ਇਹ ਤਾਂ ਪੋਜੀਸ਼ਨ ਹੈ। ਤਾਂ ਕਹਿ ਰਿਹਾ ਕਬੀਰ ਕਿਉਂ ਲੀਜੈ ਗੜੋ ਬੰਕਾ ਪਾਈ। ਉਹ ਬੰਕਾ ਕੱਢ ਲੈਣ ਦੀ ਤਾਂ ਗੱਲ ਹੀ ਨਹੀਂ ਕਿਤੇ, ਧੜਿਆਂ ਦੀ ਤਾਂ ਗੱਲ ਹੋ ਰਹੀ ਹੈ। ਕਹਿੰਦਾ ਨਾ ਉਹ ਗੱਲ ਤਾਂ ਧੜਿਆਂ ਦੀ ਹੋ ਰਹੀ ਹੈ, ਧਰਮ ਦੀ ਹੋ ਕਿੱਥੇ ਰਹੀ ਹੈ? ਧਰਮ ਇਹ ਸੀ ਵੀ ਜਿੱਥੋਂ ਆਏ ਆ, ਜਿਹੜਾ ਸਾਡਾ ਪਹਿਲਾ ਰੂਪ ਸੀ, ਐਂ ਕਹਿ ਲਓ, ਜਿਹੜਾ ਅਸੀਂ ਗੁਆ ਲਿਆ, ਭੰਗ ਕਰ ਲਿਆ। ਸਾਬਤ ਸੂਰਤ ਸੀ ਸਾਡੀ, ਸਾਬਤ ਸੂਰਤ ਰੱਬ ਦੀ, ਭੰਨੇ ਬੇਈਮਾਨ, ਇਹਦੇ ਅੰਦਰ ਆਪਣੇ ਹੀ ਬੇਈਮਾਨੀ ਆ ਗਈ, ਭੰਨ ਲਈ ਇਹਨੇ ਆਪਣੀ ਸੂਰਤ ਆਪੇ, ਆਪਣੇ ਪੈਰ ਕੁਹਾੜਾ ਆਪੇ ਮਾਰ ਲਿਆ। ਹੁਣ ਪੈਰ ਕੁਹਾੜਾ ਤਾਂ ਮਾਰ ਬੈਠਿਆ, ਹੁਣ ਉਹ ਮਿਟੇ ਕਿਵੇਂ? ਤੇੜ ਜਿਹੜੀ ਵਿਚਾਲੇ ਆ ਗਈ, ਉਹ ਤੇੜ ਭਰਨੀ ਹੈ। ਉੱਥੇ ਨਿਸ਼ਾਨੀ ਰਹਿ ਗਈ, ਤੇੜ ਤਾਂ ਭਰ ਗਈ ਸਾਰੀ, ਉਹ ਇੱਕ ਭਰਮ ਦੀ ਲਕੀਰ ਰਹਿ ਗਈ। ਜ਼ਖਮ ਸਾਰਾ ਠੀਕ ਹੈ, ਰਾਜੀ ਹੈ, ਬਰਾਬਰ ਆ ਗਿਆ। ਇੱਕ ਜਿਹੜਾ ਜੋੜ ਹੈ ਨਾ, ਜੋੜ, ਉੱਤੇ ਇੱਕ ਭਰਮ ਦੀ ਲਕੀਰ ਹੈ ਬਰੀਕ ਜੀ, ਬਸ ਉਹ ਭਰਮ ਦਾ ਸਰੀਰ ਤੋਂ ਮਾਇਆ ਦੇ ਵਿੱਚ ਔਰ ਮਾਇਆ ਤੋਂ ਰਹਿਤ ਵਿੱਚ, ਨਿਰਾਕਾਰ ਦੇ ਵਿੱਚ। ਮਾਇਆ ਤਾਂ ਸਾਨੂੰ ਦੀਂਦੀ ਆ, ਉਹ ਦੀਂਦਾ ਨਹੀਂ। ਜਿੰਨਾ ਚਿਰ ਉਹਦਾ ਅਨੁਮਾਨ ਲਾ ਸਕਦੇ ਹਾਂ ਅਸੀਂ, ਜੋ ਦੀਂਦਾ ਨਹੀਂ ਅੱਖਾਂ ਨੂੰ, ਜਾਂ ਫਿਰ ਉਹਨੂੰ ਦੇਖਣ ਵਾਲੀ ਅੱਖ ਖੁੱਲੇ। ਹੁਣ ਉਹਨੂੰ ਦੇਖਣ ਵਾਲੀ ਅੱਖ ਆ ਨਹੀਂ ਹੈਗੀ, ਮਾਇਆ ਦੀ ਅੱਖ ਤਾਂ ਉਹ ਨਹੀਂ ਦੀਂਦਾ। ਉਹ ਦੀਂਦਾ ਨੇਤਰਾਂ ਨਾਲ, ਜਿਹੜੀ ਦੇਖਣ ਸ਼ਕਤੀ ਹੈ ਸਾਡੇ ਕੋਲ, ਇਹ ਅੱਖ ਤਾਂ ਹੀ, ਇਹ ਅੱਖ ਤਾਂ ਹੀ ਦੇਖਣਾ ਬੰਦ ਕਰੇ, ਉਹ ਸ਼ਕਤੀ ਨੂੰ ਵਧਾਵੇ ਹੋਰ। ਥੋੜੀ ਸ਼ਕਤੀ ਨਾਲ ਵੀ ਦੇਖੀ ਜਾਂਦੀ ਹੈ ਮਾਇਆ ਤਾਂ, ਉਹ ਸ਼ਕਤੀ ਉਹਦੇ ਕੋਲ ਪੂਰੀ ਨਹੀਂ ਹੈ, ਪੂਰੀ ਬੁੱਧ ਨਹੀਂ ਹੈ। ਜਦੋਂ ਬੁੱਧ ਪੂਰੀ ਹੋ ਜੂਗੀ ਤਾਂ ਉਹ ਫਿਰ ਨਿਰਾਕਾਰ ਨੂੰ, ਆਪਣੇ ਆਪ ਨੂੰ ਦੇਖ ਲੂਗੀ, ਆਪੇ ਮਹਿਸੂਸ ਕਰ ਲੂ, ਦੇਖ ਲੂ, ਤਸੱਲੀ ਉਹ ਆਪੇ ਹੀ ਹੋ ਜੂ ਸਭ ਕੁਝ। ਉਹਨੂੰ ਪੂਰੀ ਕਰੋ, ਪੂਰਨ ਬੁੱਧ, ਵਿਵੇਕ ਬੁੱਧ। ਆਪਣੇ ਆਪ ਨੂੰ ਦੇਖਣਾ ਉਹਨੇ, ਆਪਣੇ ਆਪ ਨੂੰ ਜਾਣਨਾ, ਆਪਣੇ ਆਪ ਨੂੰ ਸਮਝਣਾ, ਕਿਸੇ ਨੂੰ ਨਹੀਂ ਸਮਝਣਾ ਉਹਨੇ, ਕਿਉਂਕਿ ਹਨੇਰਾ ਰਹਿਣਾ ਨਹੀਂ ਫਿਰ ਉਹਦੇ ਅੰਦਰ, ਉਹਦੇ ਅੰਦਰ ਚਾਨਣ ਹੋ ਜਾਣਾ ਸਾਰਾ, ਕੋਈ ਹਨੇਰਾ ਰਹਿਣਾ ਨਹੀਂ, ਕੋਈ ਸਵਾਲ ਉਹਦਾ ਰਹਿਣਾ ਹੀ ਨਹੀਂ, ਕੋਈ ਤਰਕ ਉਹ 'ਤੇ ਕੰਮ ਹੀ ਨਹੀਂ ਕਰਨਾ। ਬਸ ਆਹੀ ਹੈ, ਹੋਰ ਕੀ ਹੋਣਾ। ਤਾਂ ਕੋਈ ਦੁਨੀਆ ਦਾ ਤਰਕ ਹੀ ਨਹੀਂ ਹੈ, ਦੁਨੀਆ ਦੇ ਧਰਮ ਚੁੱਪ ਹੋ ਜਾਣਗੇ, ਉਹਨੂੰ ਪਤਾ ਲੱਗ ਗਿਆ ਵੀ ਆਹ ਅਵਸਥਾ ਜਿਹੜੀ ਹੈਗੀ ਇਹੀ ਹੈ, ਪਤਾ ਹੀ ਹੈ ਵੀ ਆਹ ਅਵਸਥਾ ਤੋਂ ਉੱਪਰ ਅਵਸਥਾ ਹੀ ਨਹੀਂ ਇੱਥੇ। ਹੁਣ ਉੱਪਰਲੀ ਵਾਲੇ ਗਾਹਾਂ ਰਹਿਣਗੇ, ਲੋਕ ਕਿਉਂ ਰਹਿਣਗੇ ਉੱਥੇ? ਚਲੋ ਬਹੁਤ ਉੱਪਰਲੀ ਅਵਸਥਾ ਵਾਲੇ ਵੀ ਹੋਣਗੇ, ਉਹ ਗੱਲ ਅਲੱਗ ਹੈ, ਪਰ ਉੱਥੇ ਜਾਊਗਾ ਤਾਂ ਹੀ ਗਾਹਾਂ ਦੀ ਪੜ੍ਹਾਈ ਪੜ੍ਹੂ। ਹਾਈ ਸਕੂਲ ਤੋਂ ਕਾਲਜ ਜਾਣ ਜੋਗਾ ਤਾਂ ਹੋ ਗਿਆ, ਕਾਲਜ ਵਿੱਚ ਹੋਰ ਵੀ ਨੇ ਅਗਲੇ ਗਾਹਾਂ ਬੈਠੇ, ਇਹ ਵੀ ਹੌਲੀ ਹੌਲੀ ਗਾਹਾਂ ਪੜ੍ਹਦਾ ਰਹੂ, ਐਂਟਰੀ ਤਾਂ ਹੋਈ ਨਾ ਉੱਥੇ। ਉਹਨੇ ਉਹਦੇ ਕੋਲ ਕੁਆਲੀਫਿਕੇਸ਼ਨ ਆ ਗਈ, ਉਹਨੇ ਉਹਦੇ ਕੋਲ ਬੁੱਧ ਹੋ ਗਈ, ਤੇ ਗਾਹਾਂ ਬੁੱਧ ਵੱਧਦੀ ਰਹੂਗੀ। ਇਹ ਤਾਂ ਉੱਚੇ ਤੋਂ ਉੱਚਾ ਭਗਵੰਤ ਹੈ। ਗੱਲ ਤਾਂ ਆਹ ਹੈ ਸਾਰੀ। ਇਹ ਗੱਲ ਕਰਦਾ ਕੌਣ ਹੈ? Gurbani 'ਚ ਇਸ ਦਾ ਜ਼ਿਕਰ ਹੈ, ਇਹ ਰਾਜਾ ਰਾਮ ਕੀ ਕਹਾਣੀ ਹੈ। ਰਾਜਾ ਰਾਮ ਦੀ ਬੁੱਧ ਸੌਂ ਗਈ, ਸੁੱਤੀ ਪਈ ਆ, ਸੁਪਨਾ ਦੇਖਦੀ ਹੈ, ਜੇ ਜਾਗੂਗੀ ਸਾਰਾ ਕੁਝ ਯਾਦ ਆ ਜੂ ਇਹਨੂੰ। ਆਪੇ ਤਿੰਨ ਲੋਕ ਦਾ ਗਿਆਨ ਤਿੰਨ ਲੋਕ ਚ ਰਿਹਾ ਇੱਥੇ ਹੀ। ਉਹ ਜਿਹਨੇ ਜਨਮ ਲਏ ਨੇ ਸਭ ਯਾਦ ਆ ਜਾਂਦੇ ਹੁੰਦੇ ਆਪੇ। ਜਾਗੇ ਤਾਂ ਸਹੀ, ਕਿਵੇਂ ਯਾਦ ਆ ਜੂ? ਜਿਵੇਂ ਰੋਜ਼ ਆ ਜਾਂਦਾ, ਸੌਂ ਜਾਂਦੇ ਹਾਂ ਰਾਤ ਨੂੰ, ਸਭ ਕੁਝ ਭੁੱਲ ਜਾਂਦੇ ਹਾਂ, ਦਿਨ ਚੜ੍ਹਦੇ ਹੀ ਯਾਦ ਆ ਜਾਂਦਾ ਸਭ ਕੁਝ, ਇੱਦਾਂ ਹੀ ਆ ਜੂਗਾ। ਰੋਜ਼ ਹੁੰਦਾ ਹੈ ਕੰਮ, ਰੋਜ਼ ਮਰਦਾ ਹੈ, ਸੌਂ ਜਾਂਦਾ, ਰੋਜ਼ ਗਿਆਨ ਖਤਮ ਹੋ ਜਾਂਦਾ, ਜਾਂ ਉੱਠਦਾ ਫਿਰ ਉਹੀ ਆ ਜਾਂਦਾ, ਪ੍ਰਕਾਸ਼ ਹੋ ਜਾਂਦਾ, ਪ੍ਰਕਾਸ਼ ਬੰਦ ਹੁੰਦਾ, ਪ੍ਰਕਾਸ਼ ਫਿਰ ਹੋ ਜਾਂਦਾ। ਐਵੇਂ ਆ ਜੂਗੀ, ਸਾਰੇ ਜਨਮ ਯਾਦ ਆ ਜਾਣਗੇ। ਐਵੇਂ ਐਵੇਂ ਰੱਬ ਦਾ ਪਤਾ ਲੱਗ ਜੂ ਕਿੱਥੇ ਖੜਾ ਸੀ ਉਹ, ਕਿਉਂ ਖੜਾ ਸੀ, ਸਭ ਕੁ ਪਤਾ ਲੱਗ ਜੂ। ਰਾਜਾ ਆ ਹੁਣੇ ਹੋਇਆ ਹੋਇਆ, ਸਾਡੇ ਸਾਹਮਣੇ ਹੋਇਆ, ਲਿਖਿਆ ਲਿਖਤਾਂ ਵੀ ਨੇ ਪਈਆਂ। ਇੱਥੇ ਕਬੀਰ ਕਹਿ ਰਿਹਾ, ਪਹਿਲਾ ਭਗਤ ਹੈ ਕਬੀਰ, ਕਿ ਕਿਉਂ ਲੀਜੈ ਗੜ ਬੰਕਾ ਭਾਈ। ਇਹਦਾ ਮਤਲਬ ਪਹਿਲਾਂ ਕਬੀਰ ਨੇ ਗੜ ਜਿੱਤਿਆ, ਆਪਣਾ ਮਨ ਜਿੱਤਿਆ, ਸਾਬਤ ਹੁੰਦਾ। ਹੋਰ ਕਿਸੇ ਨੇ ਗੱਲ ਨਹੀਂ ਲਿਖੀ ਹੋਈ। ਦੱਸੋ Gurbani 'ਚ ਕਿੱਥੇ ਹੈ?